ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲਾ ਜੱਟ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਵਲੋਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਦੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਜੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਵਲੋਗ ਦੀ ਸ਼ੁਰੂਆਤ ਜੀ। ਆ ਜਾਓ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਆ ਜਾਓ। ਵੀ ਮਿੱਤਰਾ, ਕਹਿੰਦੇ ਵੀ ਅੱਜ ਹੈਗੇ ਆਪਾਂ ਇਕੱਲੇ, ਮੈਂ, ਡੈਡੀ। ਉਹ ਸੌਰੀ, ਪੱਖਾ ਚਲਾ ਦਈਏ ਭਾਈ। ਮਾਤਾ ਗਈ ਹੋਈ ਹੈ ਕਹਿੰਦੇ ਵੀ ਦੀਦੀ ਕੋਲ, ਕੱਲ੍ਹ ਹੀ ਗਈ ਆ ਰਾਤ ਅਜੇ। ਇੱਧਰ ਹੈਗੇ ਆਪਾਂ, ਸਬਜ਼ੀਆਂ ਭਾਜੀਆਂ ਬਣਦੀਆਂ ਨੇ ਬਾਈ। ਇਹ ਚਾਹ ਪਾਣੀ ਪੀ ਲਿਆ, ਸਵੇਰੇ ਉੱਠ ਗਏ 4 ਕੁ ਵਜੇ, 4:30, ਅਲਾਰਮ ਲਾ ਲਿਆ ਸੀ। ਸੈਰ ਕਰਕੇ ਆ ਗਏ, ਬਾਪੂ ਨੇ ਚਾਹ ਬਣਾ ਲਈ ਸੀ, ਆਪਾਂ ਨੇ ਆ ਕੇ ਪੀ ਲਈ। ਤੇ ਹੁਣ ਡੈਡੀ ਸੈਰ ਕਰਨ ਗਿਆ ਇੱਧਰ। ਆਟਾ ਊਟਾ ਗੁੰਨ ਕੇ ਰੱਖਤਾ ਆਪਾਂ ਨੇ। ਉਹ ਦਾਲ ਰੱਖੀ ਹੋਈ ਹੈ ਮੂੰਗੀ ਮਸਰੀ ਦੀ ਭਾਈ। ਮੂੰਗੀ ਮਸਰੀ ਦੀ ਦਾਲ, ਇੱਧਰ ਕਹਿੰਦੇ ਤੜਕਾ ਹੋ ਰਿਹਾ ਆਪਣਾ। ਠੀਕ ਹੈ ਭਾਈ। ਮੈਡਮ ਗਈ ਹੋਈ ਪੇਕਿਆਂ ਭਾਈ। ਦੁੱਧ ਗਰਮ ਕਰਤਾ। ਠੀਕ ਹੈ। ਤੇ ਇੱਧਰ ਕਹਿੰਦੇ ਸਮਾਨ ਸਾਰਾ ਰੈਡੀ ਕਰਿਆ ਪਿਆ, ਧਨੀਆ ਹੋ ਗਿਆ ਇੱਧਰ ਕੱਟ ਕੇ ਰੱਖਿਆ ਹੋਇਆ। ਇਹ ਇੱਧਰ ਗਰਮ ਪਾਣੀ ਹੈ, ਇੱਧਰ ਰੋਟੀਆਂ ਦਾ ਡੱਬਾ ਆ ਗਿਆ। ਇੱਧਰ ਕਹਿੰਦੇ ਗਾਜਰ ਪਾਕ ਪਿਆ ਮੇਰੇ ਵੀਰੋ, ਗਾਜਰ ਪਾਕ ਪਿਆ। ਦੀਦੀ ਦਾ ਹੋ ਗਿਆ ਕਹਿੰਦੇ ਵੀ ਥੋੜਾ ਹੱਥ ਸੜ ਗਿਆ। ਮਾਤਾ ਉੱਥੇ ਗਈ ਆ ਤੇ ਆਪਾਂ ਹੁਣ ਘਰੇ ਆ। ਠੀਕ ਹੈ, ਤੇ ਸਿਮਰਨ ਆ ਜੇ, ਝਾੜੂ ਲਾਉਣ ਆ ਜੇ, 8 ਵੱਜ ਗਏ। 9, 9:30 ਵਜੇ ਡਿਊਟੀ ਚਲੇ ਜਾਣਾ ਆਪਾਂ ਨੇ। ਘੰਟਾ ਇੱਕ ਆ ਆਪਣੇ ਕੋਲ, ਨਹਾਉਣਾ ਵੀ ਆ, ਝਾੜੂ ਵੀ ਲਾਉਣਾ, ਬਸ ਤੜਕਾ ਕਰਕੇ ਫਿਰ ਆਪਾਂ ਚੱਲਦੇ ਆਂ ਭਾਈ।
ਸਫਾਈ ਨਾਲ ਦੀ ਨਾਲ ਰੱਖੋ ਰਸੋਈ 'ਚ, ਬਾਅਦ 'ਚ ਫਿਰ ਇਕੱਠਾ ਕੰਮ ਹੋ ਜਾਂਦਾ, ਰੋਜ਼ ਧੋਣੇ ਭਾਂਡੇ ਧੋਣੇ ਔਖੇ ਹੋ ਜਾਂਦੇ ਆ। ਨਾਲ ਦੀ ਨਾਲ ਬਸ ਤੜਕਾ ਹੋ ਜਾਊਗਾ 2-4 ਮਿੰਟ ਤੱਕ। ਦੁਬਾਰੇ ਇਹਦੇ 'ਚ ਪਾ ਕੇ ਪਾਣੀ, ਨਾਲ ਹੀ ਉੱਧਰ ਕੰਮ ਕਰ ਦੇਣਾ ਆਪਾਂ ਨੇ। ਆਹੋ। ਕੰਮ ਕਾਰ ਕਰਿਆ ਕਰੋ, ਸਿੱਖ ਲਿਓ ਭਾਈ, ਕੀ ਪਤਾ ਕਦੋਂ ਲੋੜ ਪੈ ਜੇ। ਸਿੱਖਿਆ ਹੋਇਆ ਬੰਦਾ ਕਹਿੰਦੇ ਮਾਰ ਨਹੀਂ ਖਾਂਦਾ ਸਾਰੀ ਉਮਰ। ਪੱਕੀ ਗੱਲ ਆ, ਪੱਕੀ ਗੱਲ ਆ। ਲੈ ਟੀਵੀ ਆਪਾਂ ਨੇ ਕਢਾਤਾ ਸੀ ਬਾਹਰ।
ਕਹਿੰਦੇ ਨੇ ਇਹ ਰੋਗ ਹੀ ਜਿਹੜੇ ਰਹੇ ਨੇ ਨਾ,
ਓ ਮਾਈ ਗੋਡ। ਲੈ ਮਿੱਤਰੋ, ਕਹਿੰਦੇ ਦਾਲ ਹੋ ਗਈ ਰੈਡੀ, ਹੈਂ, ਖਾਣ ਲਈ ਉਹ ਸਾਰੇ ਰੈਡੀ ਸਟੈਡੀ। ਬਸ ਹੁਣ ਕਹਿੰਦੇ ਵੀ ਘੱਟ ਆਂਚ ਤੇ ਰਿੱਝ ਲੂਗੀ, ਹੋਰ ਇਹਨੂੰ ਢੱਕ ਜਾਂਦੇ ਆਪਾਂ। ਕੀ ਕਰ ਦਿੰਦੇ ਮੇਰੇ ਵੀਰੋ? ਢੱਕ ਜਾਂਦੇ ਆ। ਇਹਦਾ ਢੱਕਣ ਕਿੱਥੇ ਗਿਆ ਮੇਰੇ ਵੀਰ? ਉਹ ਉਹਦਾ ਏ ਤੇ ਆਹ ਇਹਦਾ ਏ ਭਾਈ। ਲੈ ਵੀ ਹੁਣ ਲਾਉਂਦੇ ਆਪਾਂ ਝਾੜੂ, ਭਾਂਡੇ ਕਰਤੇ ਇਕੱਠੇ, ਠੀਕ ਆ। ਆ ਜੀ। ਜੈ ਭਵਾਨੀ, ਕਰਾ ਦੇ ਸਭ ਦੀ ਨਾਨੀ ਯਾਦ। ਛਕ ਲਿਆ ਮਿੱਤਰੋ ਝਾੜੂ, ਛਕ ਲਿਆ ਝਾੜੂ, ਇਹਨੂੰ ਝਾੜੂ ਕਹਿੰਦੇ। ਝਾੜੂ ਸਰਕਾਰ ਨੇ ਬੜੇ ਪੰਗੇ ਕਰੇ ਨੇ ਭਾਈ, ਹੈਂ, ਬੜਾ ਕੁਝ ਕਰਿਆ ਝਾੜੂ ਸਰਕਾਰ ਨੇ। ਲੈ ਵੀ ਮਿੱਤਰਾ, ਚੱਲ ਪਿਆ ਝਾੜੂ ਅੱਜ, ਹੈਂ। ਮੈਡਮ ਗਈ ਆ ਪੇਕੇ ਭਾਈ, ਨਾਨਕੇ, ਕੁੜੀ ਨਾਨਕੇ ਗਈ ਹੋਈ ਆ ਆਪਣੇ। ਚਲੋ ਉਹ ਵੀ ਜ਼ਰੂਰੀ ਆ। ਆਹੋ।
ਕੌਣ ਨਚਾਵੇ ਤੇਰਾ, ਉੱਥੇ ਸਤਿਗੁਰ ਬੇਲੀ ਹੋਵੇ, ਕੱਢ ਲੈ ਅੰਤੀ ਵਾਰ। ਬਾਂਹ ਪਕੜ ਪੁਰਖਾ ਦਿਆ, ਸੋਈ ਉਤਰਿਆ ਪਾਰ। ਬਾਂਹ ਫੜਨ ਵਾਲਾ ਸਤਿਗੁਰ।
ਯਾਹੂ।
ਸਤ ਸੰਗੀ ਹੈ। ਸਤ ਸੰਗੀ ਇੱਥੇ ਵੀ ਤੇਰੇ ਨਾਲ ਨੇ, ਉੱਥੇ ਵੀ ਤੇਰੇ ਨਾਲ ਨੇ। ਭਾਈ ਗੁਰਦਾਸ ਜੀ ਦਾ ਇੱਕ ਕਵਿਤ ਹੈ, ਤਰਵਰ ਗਿਰੇ ਪਾਤ ਬਹੁਰੋ ਨਾ ਜੋਰੇ ਜਾ ਕੇ ਐਸੋ ਪਾਤ ਮਾਤ ਪੁੱਤ ਮਾਇਆ ਕੋ। ਰੁੱਖਾਂ ਤੋਂ ਪੱਤੇ ਇੱਕ ਵਾਰੀ ਝੜ ਜਾਣ ਤੇ ਫਿਰ ਜੋੜੇ ਨਹੀਂ ਜਾਂਦਾ। ਜਿਹਦਾ ਪੱਤਾ ਝੜ ਗਿਆ ਉਹ ਤੇ ਝੜ ਗਿਆ। ਤਰਵਰ ਗਿਰੇ ਪਾਤ, ਤਰਵਰ ਰੁੱਖ, ਪੱਤਰ ਜਿਹੜੇ ਗਿਰ ਜਾਏ ਬਹੁਰੋ ਨਾ ਜੋਰੇ ਜਾ।
ਲੈ ਮਿੱਤਰੋ, ਦਾਲ ਹੋ ਗਈ ਹੋਣੀ ਆਪਣੀ ਮੈਨੂੰ ਲੱਗਦਾ।
ਹੁਣ ਐਸੇ ਜਿਹੜੇ ਰੱਬ ਨਾਲ ਜੁੜੇ ਭਾਵੇਂ ਬਾਗ ਵਿੱਚ ਹੋਣ, ਰਾਜੇ ਜਨਕ ਵਰਗਾ ਤੇ ਭਾਵੇਂ ਹੁਣ ਜੰਪ ਹੋਵੇ, ਇਨਸਾਨ ਹੋਣ, ਉਹਨਾਂ ਦੇ ਅੰਦਰ ਇਨਸਾਨੀਅਤ ਹੋਵੇ, ਪਰ ਮਾਇਆ ਦੇ ਸਦਕੇ ਨਾਲ ਕਹਿੰਦੇ ਨੇ ਤੇ ਗ੍ਰਹਿ ਬੰਦਾ ਮਾਇਆ ਸੰਬੰਧੇ, ਮਾਇਆ ਦੇ ਜਿਹੜੇ ਸੰਬੰਧੀ ਹਨ।
ਅੰਤ ਕੀ ਬਾਰ ਕੋ ਖਰਾ ਨਾ ਹੋਸੀ, ਸਭ ਮਿਥਿਆ ਅਸਨੇਹੀ।
ਬਾਰ ਸਮਾਂ ਅੰਤ ਦੀ ਵਾਰੀ ਜਦੋਂ ਕੰਮ ਝੜ ਗਿਆ,
ਲੈ ਮਿੱਤਰੋ, ਹੁਣ ਚੱਕਣਾ ਆਪਾਂ ਨੇ
ਖੜਾ ਨਾਲ ਖਲੋਣਾ, ਮਦਦਗਾਰ ਬਣਨਾ,
ਪੋਚਿਆਂ ਦਾ ਸਰਦਾਰ। ਕਹਿੰਦੇ ਕੌਣ ਚੱਕ ਲਿਆ ਮੇਰੇ ਵੀਰੋ, ਕੌਣ ਚੱਕ ਲਿਆ?
ਇੱਕ ਤੇ
ਕਹਿੰਦੇ ਪੋਚਿਆਂ ਵਾਲਾ ਸਰਦਾਰ ਚੱਕ ਲਿਆ ਏ।
ਨਾਲ ਖਲੋਣਾ ਤੇ ਮੈਂ
ਰੱਬ ਮੀਂਹ ਵੀ ਪਾਈ ਜਾਂਦਾ ਭਾਈ, ਧੁੱਪ ਵੀ ਚੜਾਈ ਜਾਂਦਾ। ਹਲਕੀਆਂ ਹਲਕੀਆਂ ਕਣੀਆਂ ਪਾਤੀਆਂ ਸੀ ਰੱਬ ਨੇ ਹੁਣ।
ਖੜਾ ਨਹੀਂ ਹੋਣਾ। ਸਨੇਹੀ ਸਨੇਹੀ ਕੌਣ ਨੇ?
ਓਏ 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 ਓਏ, ਐ ਨਾ ਕਰ ਛੋਟੇ ਵੀਰ, ਤੂੰ ਗੁੱਸਾ ਕਰ ਗਿਆ ਮੇਰੇ ਯਾਰ।
ਮਿੱਤਰ ਨੂੰ ਚਾਹੀਦਾ ਪਿਆਰ ਹੈ, ਨਾਸਵਾਨ ਸਨੇਹ ਹੈ, ਇਹ ਸਨੇਹੀ ਤੇ ਮਾਇਆ ਕਰਕੇ ਤੇਰਾ ਕਰਕੇ ਤੇਰੇ ਕੋਲ ਨਹੀਂ ਜੋੜੇ ਮੇਰਾ ਇਸ ਦੇ ਕੋਲ ਕੀ ਹੈ?
ਹੈਂ ਦੱਸ। ਲੈ ਵੀ ਕਹਿੰਦੇ ਵੀ ਹੁਣ ਆ ਗਿਆ ਆਪਣੇ ਹੱਥ 'ਚ ਪੋਚਿਆਂ ਦਾ ਸਰਦਾਰ। ਕਹਿੰਦੇ ਕੌਣ ਆ ਗਿਆ?
ਸੰਸਾਰ ਵਿੱਚ
ਕਹਿੰਦੇ ਪੋਚਾ ਵੀਰ ਆ ਗਏ, ਪੋਚਾ ਵੀਰ ਆ ਗਏ, ਪੋਚਾ ਵੀਰ।
ਦੇ ਅੰਦਰ ਬ੍ਰਹਮ ਗਿਆਨ ਵੇਖਦੇ ਨਹੀਂ ਤੇਰੇ ਕੋਲ ਕੀ ਹੈ?
ਆ ਜਾ ਬਈ ਵੀਰਾ, ਆ ਗਏ ਵੀਰ, ਕਮਰੇ 'ਚ ਆ ਗਏ ਵੀਰ।
ਸਾਰੇ ਦੇ ਸਾਰੇ
ਜੈ ਹੋ।
ਮਾਇਆ ਦੇ ਕਰਕੇ ਸੰਬੰਧੇ ਸਨ। ਭਾਈ
ਹਰੇ ਦਰ ਕਾਹੇ ਕਪੋ।
ਆ ਵੀ ਕਹਿੰਦੇ ਵੀ ਹੁਣ ਚੱਲੇ ਨਹਾਉਣ ਆਪਾਂ, ਠੀਕ ਆ।
ਆਪਾਂ ਚੁੱਪੜੀ ਖਾਈ ਜਾਈਏ।
ਝਾੜੂ ਪੋਚਾ ਲੱਗ ਗਿਆ, ਬਸ ਹੁਣ ਨਹਾਉਂਦੇ ਆ, ਫਿਰ ਤਿਆਰ ਹੁੰਦੇ ਆ ਭਾਈ, ਫਿਰ ਜਾਂਦੇ ਆ ਕੰਮਾਂ ਕਾਰਾਂ ਨੂੰ, ਉਹ ਵੀ ਜ਼ਰੂਰੀ ਨੇ। 8:30 ਹੋਏ, ਘੰਟਾ ਰਹਿ ਗਿਆ ਆਪਣੇ ਕੋਲ। 5 ਮਿੰਟ ਚ ਨਹਾ ਕੇ ਤਿਆਰ ਹੋ ਕੇ ਰੋਟੀ ਰਾਟੀ ਪਕਾ ਕੇ ਡੈਡੀ ਦੀ ਫਿਰ ਚੱਲਦੇ ਆ ਆਪਾਂ। ਓਕੇ ਰਿਪੋਰਟਾਂ ਨੇ, ਓਕੇ ਨੇ ਵੀਰ ਜੀ। ਲੈ ਮਿੱਤਰੋ, ਆਹ ਰੋਟੀਆਂ ਪੱਕ ਰਹੀਆਂ ਨੇ, ਆਪਾਂ ਬਣਾ ਰਹੇ ਹਾਂ, ਬਾਪੂ ਬੈਠ ਗਿਆ, ਠੀਕ ਹੈ। ਲੈ ਵੀ ਰੋਟੀ ਬਣਾਈ ਜਾ ਰਹੀ ਹੈ ਭਾਈ। ਉਹ ਪਿੱਛੇ ਹੋਇਆ ਪਿਆ ਪਿੱਛੇ ਨੂੰ। ਲੈ ਵੀ ਗੋਲ ਗੋਲ ਰੋਟੀਆਂ। ਬੇਬੇ ਸਾਡੀ ਗਈ ਵੀ ਆ। ਬਾਪ ਤਾਂ ਦੋਨੇ ਲੱਗ ਰਹੇ ਆ, ਬਹੂ ਪੇਕਿਆਂ ਨੂੰ ਗਈ ਹੈ ਭਾਈ।
ਕੌਣ ਚੰਗਾ, ਕੌਣ ਮਾੜਾ, ਭੁੱਖ ਤਾਂ ਸਾਰਿਆਂ ਨੂੰ ਇੱਕੋ ਜਿਹੀ ਲੱਗਦੀ ਹੈ। ਜੇ ਮੈਂ ਕਿਸੇ ਦੇ ਭੁੱਖੇ ਪੁੱਤ ਨੂੰ ਰੋਟੀ ਖਵਾਵਾਂਗੀ ਤੇ ਸ਼ਾਇਦ ਕੋਈ ਮੇਰੇ ਭੁੱਖੇ ਪੁੱਤ ਨੂੰ ਵੀ ਰੋਟੀ ਖਵਾ ਦੇਵੇ। ਖਾ ਲੈ।
ਲੈ।
ਉਹ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਇਸ ਨਾਂ ਦੇ ਬੰਦੇ ਨੂੰ ਨਾ ਅਸੀਂ ਫੜ ਕੇ ਲਿਆਏ ਤੇ ਨਾ ਛੱਡਿਆ। ਕਿਉਂ ਤੁਸੀਂ ਮੇਰਾ ਤੇ ਆਪਣਾ ਟਾਈਮ ਖਰਾਬ ਕਰਨ ਡਏ?
ਪਰ 3 ਮਹੀਨੇ ਪਹਿਲਾਂ ਤਾਂ ਅਖਬਾਰ 'ਚ ਖਬਰ ਛਪੀ ਸੀ ਕਿ ਐਸਐਸਪੀ ਜਗਤ ਰਾਮ ਤੇ ਹਮਲੇ ਦੇ ਵਿੱਚ ਤੁਸੀਂ ਉਸ ਮੁੰਡੇ ਨੂੰ ਫੜਿਆ ਸੀ।
ਓਏ, ਉਹ ਮੁੰਡਾ ਕੋਈ ਹੋਰ ਸੀ। ਨਾਲੇ ਅਖਬਾਰਾਂ ਦੀਆਂ ਖਬਰਾਂ ਕਿਹੜਾ ਸੱਚ ਹੀ ਹੁੰਦੀਆਂ ਨੇ? ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਆਉਂਦਾ? ਆਹ ਦੋ ਚਾਰ ਦਿਨ ਹਵਾਲਾਤ ਵਿੱਚ ਰਹਿ ਕੇ ਵੇਖੋ, ਆਪੇ ਪਤਾ ਲੱਗ ਜੂ ਕਿ ਉਹ ਮੁੰਡਾ ਉਹੀ ਸੀ ਜਾਂ ਹੋਰ। ਤੁਹਾਨੂੰ ਤਾਂ ਮੈਂ ਅਰੇਂਜਮੈਂਟ ਕਰਵਾ ਦਿਆਂ।
ਚੰਗਾ ਜੀ।
ਚਲੋ, ਬੰਦ ਕਰ ਦੇ। ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੁਣ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਜੋ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ ਜੀ। ਤੇ ਜੇ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਨੇ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।